ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ Kaumi Insaf Morcha Mohali, ਜੋ 7 ਜਨਵਰੀ 2023 ਤੋਂ ਲੱਗਿਆ ਹੋਇਆ ਹੈ, ਯਾਨੀ 2 ਸਾਲ ਹੋ ਗਏ ਉਹਨੂੰ। ਉਹਦੇ 2 ਸਾਲ ਪੂਰੇ ਹੋਣ 'ਤੇ ਜਦੋਂ ਸਰਕਾਰਾਂ ਨੇ ਕੋਈ ਗੱਲ ਨਾ ਸੁਣੀ ਮੋਰਚੇ ਦੀ, ਤਾਂ ਉਹਨਾਂ ਨੇ ਇੱਕ ਵੱਡੀ ਕਾਲ ਦਿੱਤੀ ਕਿ ਮੁੱਖ ਮੰਤਰੀ ਨਿਵਾਸ ਵੱਲ ਜਾਇਆ ਜਾਵੇ, ਕੂਚ ਕੀਤਾ ਜਾਵੇ, ਮੁੱਖ ਮੰਤਰੀ ਨੂੰ ਮਿਲਿਆ ਜਾਵੇ, ਤਾਂ ਜੋ ਇੰਨੀ ਗੂੜ੍ਹੀ ਕੁੰਭਕਰਨੀ ਨੀਂਦ ਸੁੱਤਾ ਪਿਆ ਮੁੱਖ ਮੰਤਰੀ ਭਗਵੰਤ ਮਾਨ, ਉਸ ਨੂੰ ਜਗਾਇਆ ਜਾਵੇ। ਤਾਂ ਅੱਜ ਵੱਡਾ ਇਕੱਠ ਰੱਖਿਆ, ਸਾਰੇ ਪੰਜਾਬ ਤੋਂ ਸਮਾਜ ਸੇਵੀ ਜਥੇਬੰਦੀਆਂ, ਕਿਸਾਨ ਯੂਨੀਅਨਾਂ ਅਤੇ ਸਿੱਖ ਸੰਗਤ ਨੇ ਵੱਡੀ ਪੱਧਰ 'ਤੇ ਮੋਰਚੇ ਵੱਲ ਕੂਚ ਕੀਤਾ। ਤਾਂ ਸਵੇਰ ਤੋਂ ਹੀ, ਬਲਕਿ ਕੱਲ੍ਹ ਇੱਕ ਦਿਨ ਪਹਿਲਾਂ ਹੀ 6 ਤਾਰੀਖ ਸ਼ਾਮ ਤੋਂ ਹੀ ਪੁਲਿਸ ਨੇ ਨਾਕੇਬੰਦੀ ਕਰਕੇ ਘਰਾਂ ਦੇ ਵਿੱਚ ਲੀਡਰਾਂ ਨੂੰ ਡਿਟੇਨ ਕਰ ਲਿਆ ਅਤੇ ਜੋ ਵੀ ਵੱਡੇ ਆਗੂ ਸਨ ਕਿਸਾਨ ਜਥੇਬੰਦੀਆਂ ਦੇ, ਸਮਾਜ ਸੇਵੀ ਜਥੇਬੰਦੀਆਂ ਦੇ, ਜੋ ਮਤਲਬ ਕੁਛ ਮੋਰਚੇ ਵੱਲ ਲਈ ਕੁਛ ਵੱਡਾ ਇਕੱਠ ਕਰ ਸਕਦੇ ਸੀ, ਵੱਡੇ ਜਥੇ ਲੈ ਜਾ ਸਕਦੇ ਸੀ, ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ। ਜਿਵੇਂ ਭਾਈ ਅੰਮ੍ਰਿਤਪਾਲ ਦੇ MP ਜੋ ਨੇ ਆਪਣੇ ਭਾਈ ਅੰਮ੍ਰਿਤਪਾਲ, ਉਹਨਾਂ ਦੇ ਪਿਤਾ ਜੀ ਨੂੰ ਘਰ ਹੀ ਡਿਟੇਨ ਕਰ ਲਿਆ, ਘਰ ਦੇ ਵਿੱਚ ਹੀ ਪਿੰਡ 'ਚ ਬਹੁਤ ਵੱਡੀ ਪੱਧਰ 'ਤੇ ਪੁਲਿਸ ਫੋਰਸ ਲਾ ਤੀ। ਇਸੇ ਤਰ੍ਹਾਂ ਹੋਰ ਜੋ ਕਿਸਾਨ ਯੂਨੀਅਨਾਂ ਦੇ ਆਗੂ ਨੇ, ਮੈਨੂੰ ਮੁਹੰਮਦ ਜਮੀਲ ਐਡਵੋਕੇਟ ਮਲੇਰਕੋਟਲਾ, ਅਤੇ ਮੈਨੂੰ ਵੀ ਇੱਥੇ ਇੱਕ ਹਾਊਸ ਅਰੈਸਟ ਰੱਖਿਆ, ਨਹੀਂ ਜਾਣ ਦਿੱਤਾ। ਯਾਨੀ ਬਹੁਤ ਵੱਡੀ ਪੱਧਰ 'ਤੇ ਲੋਕਾਂ ਨੂੰ ਰੋਕ ਕੇ ਰੱਖਿਆ। ਜੋ ਲੋਕ ਚਲੇ ਗਏ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਮੋਹਾਲੀ 'ਚ, ਅਤੇ ਬਾਹਰ ਹੀ ਰੋਕ ਲਿਆ, ਬਾਹਰਲੇ ਉਹਨਾਂ ਦੇ ਬਾਰਡਰਾਂ 'ਤੇ ਮਤਲਬ ਪੁਲਿਸ ਲਾ ਕੇ। ਫਿਰ ਜੋ ਕੁਛ ਲੋਕ ਪਹੁੰਚੇ, ਉਹਨਾਂ ਨੇ ਜਿੰਨੀ ਮਤਲਬ ਸਟਰੈਂਥ ਹੋਈ, ਉਹਨਾਂ ਨੇ ਮੁੱਖ ਮੰਤਰੀ ਦੀ ਕੋਠੀ ਵੱਲ ਕੂਚ ਕੀਤਾ। ਤਾਂ ਬਹੁਤ ਹੀ ਇੱਕ ਸ਼ਰਮਨਾਕ ਚਿਹਰਾ ਦੇਖਣ ਨੂੰ ਮਿਲਿਆ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਅਤੇ ਉਸਨੇ ਕੀ ਕੀਤਾ ਕਿ ਦੇਖੋ, ਪਾਣੀ ਦੀਆਂ ਬੌਛਾਰਾਂ ਮਾਰ ਕੇ, ਗੰਦੇ ਪਾਣੀ ਦੀਆਂ ਬੌਛਾਰਾਂ ਮਾਰ ਕੇ ਜੋ ਵੀ ਮਤਲਬ ਸਿੱਖ ਸੰਗਤ ਪਹੁੰਚੀ, ਜਦੋਂ ਕਿ ਉਹ ਇੱਕ ਅਮਨ ਸ਼ਾਂਤੀ ਨਾਲ ਉਸਦੀ ਕੋਠੀ ਵੱਲ ਜਾ ਰਹੇ ਸਨ, ਗੱਲਬਾਤ ਕਰਨਾ ਚਾਹੁੰਦੇ ਸਨ ਕਿ ਸਾਨੂੰ 2 ਸਾਲ ਹੋ ਗਏ, ਸਾਡੇ ਬੰਦੀ ਸਿੰਘ ਜੋ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ 30 30, 32 32, 33 33 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਕਿ ਉਹਨਾਂ ਦੀ ਰਿਹਾਈ ਕਿਉਂ ਨਹੀਂ ਹੋ ਰਹੀ। ਅਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਦੋਂ ਪਹਿਲਾਂ ਸਰਕਾਰ ਨੇ ਮੰਨਿਆ ਸੀ ਕਿ ਅਸੀਂ ਪੰਜਾਬ ਲੈ ਕੇ ਆਵਾਂਗੇ, ਉਹਨਾਂ ਹਜੇ ਤੱਕ ਪੰਜਾਬ ਨਹੀਂ ਲਿਆਂਦਾ। ਅਤੇ ਜਿਨ੍ਹਾਂ ਦੀਆਂ ਮਤਲਬ ਪੈਰੋਲਾਂ ਮਿਲੀਆਂ ਨੇ, ਉਹਨਾਂ ਦੀ ਪੱਕੀ ਰਿਹਾਈ ਲਈ ਮਤਲਬ ਕੋਈ ਉਪਰਾਲੇ ਨਹੀਂ ਹੋਏ ਹੈਗੇ। ਮਤਲਬ ਸਰਕਾਰ ਨੇ, ਪੰਜਾਬ ਸਰਕਾਰ ਨੇ ਆਪਣੇ ਵੱਲੋਂ ਕੁਛ ਨਹੀਂ ਕੀਤਾ। ਇਸੇ ਦੀ ਯਾਦ ਦਹਾਨੀ ਕਰਾਉਣ ਵਾਸਤੇ ਇੱਕ ਵੱਡੀ ਕਾਲ ਦਿੱਤੀ ਗਈ ਸੀ, ਜਿਸ ਕਾਲ ਦੀ ਕੋਈ ਗੱਲਬਾਤ ਤਾਂ ਕੀ ਸੁਣਨੀ ਤੀ ਮੁੱਖ ਮੰਤਰੀ ਭਗਵੰਤ ਮਾਨ ਨੇ, ਬਲਕਿ ਆਪਣੀ ਪੁਲਿਸ ਫੋਰਸ ਲਾ ਕੇ ਨਾ ਆਪਣਾ ਪੂਰਾ ਸੱਤਾ ਦਾ ਜੋ ਘਮੰਡ ਥਾ ਉਹ ਦਿਖਾਇਆ, ਪਾਣੀ ਦੀਆਂ ਬੌਛਾਰਾਂ ਮਾਰੀਆਂ ਅਤੇ ਬਲਕਿ ਕੌਮੀ ਇਨਸਾਫ ਮੋਰਚੇ ਦੇ ਵਿੱਚ ਤਾਂ ਅੱਥਰੂ ਗੈਸ ਦੇ ਗੋਲੇ ਤੱਕ ਵੀ ਚਲਾਏ, ਗੰਦੇ ਪਾਣੀ ਦੀਆਂ ਬੌਛਾਰਾਂ ਵੀ ਮਾਰੀਆਂ ਉੱਧਰ ਨੂੰ, ਮਤਲਬ ਮੋਰਚਾ ਚੁਕਾਉਣ ਤੱਕ ਦੀ ਤਿਆਰੀ ਕਰ ਲਈ ਸੀ ਇਹਨਾਂ ਨੇ।
ਪਰ ਲੋਕਾਂ ਨੇ ਫਿਰ ਵੀ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਆ ਗਈਆਂ ਵਾਪਸ, ਉਹਨਾਂ ਨੇ ਆ ਕੇ ਮੋਰਚਾ ਸੰਭਾਲਿਆ, ਯਾਨੀ ਬਹੁਤ ਵੱਡੇ ਟਕਰਾਅ ਹੁੰਦਾ ਹੁੰਦਾ ਬਚਿਆ। ਕਈ ਜਗ੍ਹਾ 'ਤੇ ਹੋਇਆ ਵੀ ਅਤੇ ਕਈ ਸਿੰਘਾਂ ਦੀਆਂ ਪੱਗਾਂ ਵੀ ਲਾਹਤੀਆਂ। ਬਹੁਤ ਵੱਡੇ ਸਕੇਲ 'ਤੇ ਮਤਲਬ ਤਸ਼ੱਦਦ ਹੋਇਆ ਲੋਕਾਂ 'ਤੇ, ਪੱਗਾਂ ਲਾਹਤੀਆਂ, ਸੱਟਾਂ ਵੀ ਲੱਗੀਆਂ, ਜ਼ਖਮੀ ਹੋ ਗਏ ਕਾਫੀ ਸਿੰਘ। ਫਿਰ ਉਹਨਾਂ ਨੂੰ ਅਰੈਸਟ ਕਰਕੇ ਮਤਲਬ ਵੱਖ ਵੱਖ ਜਗ੍ਹਾ 'ਚ ਗੱਡੀਆਂ 'ਚ ਭਰ ਕੇ ਲਿਜਾਇਆ ਗਿਆ। ਤਾਂ ਇਹ ਬਹੁਤ ਹੀ ਸ਼ਰਮਨਾਕ ਵਰਤਾਰਾ ਹੋਇਆ ਅੱਜ। ਇਹ ਮਤਲਬ ਘੱਟ ਗਿਣਤੀਆਂ 'ਤੇ ਜ਼ੁਲਮ ਜੋ ਲਗਾਤਾਰ ਹੋ ਰਹੇ ਨੇ, ਕਿਉਂਕਿ ਸਿੱਖਾਂ 'ਤੇ ਤਾਂ 1947 ਤੋਂ ਹੀ ਜ਼ੁਲਮ ਹੁੰਦੇ ਆਉਂਦੇ ਨੇ। ਸਿੱਖਾਂ ਨੂੰ ਪਹਿਲਾਂ 1947 ਦੇ ਵਿੱਚ ਕਿਹਾ ਗਿਆ ਕਿ ਤੁਹਾਨੂੰ ਇੱਕ ਆਜ਼ਾਦ ਖਿੱਤਾ ਦੇਵਾਂਗੇ, ਜਿੱਥੇ ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣੋਗੇ, ਪਰ ਬਾਅਦ ਦੇ ਵਿੱਚ ਸਰਕਾਰਾਂ ਅਤੇ ਲੀਡਰ ਮੁੱਕਰ ਗਏ। ਉਹਨਾਂ ਦੀ ਕੋਈ ਵੀ ਕਿਸੇ ਉਹਦੇ 'ਚ ਸੁਣਵਾਈ ਨਹੀਂ ਕੀਤੀ ਗਈ। ਹਰ ਪੱਖੋਂ ਉਹਨਾਂ ਨੂੰ ਦੂਜੇ ਦਰਜੇ ਦਾ ਸ਼ਹਿਰੀ ਮਤਲਬ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਇੱਕ ਗੁਲਾਮ ਦੀ ਹੈਸੀਅਤ ਦਿਖਾਈ ਗਈ ਕਿ ਇੱਕ ਗੁਲਾਮਾਂ ਵਾਂਗ ਅਸੀਂ ਰਹਿ ਰਹੇ ਹਾਂ, ਇਹ ਤੁਸੀਂ ਇੱਥੇ ਇਸੇ ਤਰ੍ਹਾਂ ਰਹਿਣਾ ਪਊਗਾ। ਹਰ ਜਗ੍ਹਾ ਉਹਨਾਂ 'ਤੇ ਸਖਤਾਈ ਕੀਤੀ ਗਈ। ਬਹੁਤ ਹੀ ਨਿੰਦਣਯੋਗ ਵਰਤਾਰਾ ਰਿਹਾ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਲਾਈਵ ਤਸਵੀਰਾਂ ਵੀ ਉੱਥੇ ਦੀਆਂ, ਨਾਲ ਨਾਲ ਜੋ ਤਸਵੀਰਾਂ ਦਿਖਾ ਰਹੇ ਹਾਂ ਇਹ ਮੋਰਚੇ ਦੀਆਂ, ਕਿਵੇਂ ਉੱਥੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਅਤੇ ਕਿਵੇਂ ਅੱਥਰੂ ਗੈਸ ਦੇ ਗੋਲੇ ਚਲਾਏ ਅਤੇ ਕਿਵੇਂ ਤਸ਼ੱਦਦ ਕੀਤਾ ਗਿਆ ਉੱਥੇ ਸਿੱਖ ਸੰਗਤ 'ਤੇ। ਜਦੋਂ ਕਿ ਚਾਹੀਦਾ ਇਹ ਸੀ ਕਿ ਮੁੱਖ ਮੰਤਰੀ ਆਪ ਆਉਂਦੇ, ਆ ਕੇ ਇਹਨਾਂ ਦੀ ਗੱਲ ਸੁਣਦੇ। ਉਹ ਸਾਰੇ ਮਤਲਬ ਜਾਬਤੇ ਦੇ ਵਿੱਚ ਜਾ ਰਹੇ ਸੀ, ਗੱਲਬਾਤ ਕਰਨ ਜਾ ਰਹੇ ਸੀ ਕਿ ਸਾਡੀ ਗੱਲ ਸੁਣੋ, ਚਲੋ ਸਾਡਾ ਅਧਿਕਾਰ ਹੈ, ਇਹ ਲੋਕਤੰਤਰਿਕ ਅਧਿਕਾਰ ਹੈ ਕਿ ਅਸੀਂ ਆਪਣੇ ਮੁੱਖ ਮੰਤਰੀ ਨੂੰ, ਆਪਣੀ ਸਰਕਾਰ ਨੂੰ ਆਪਣੀ ਸਮੱਸਿਆ ਦੱਸ ਸਕੀਏ। ਫਿਰ ਉਹ ਅੱਜ ਪਹਿਲੇ ਦਿਨ ਨਹੀਂ ਆਏ, ਉਹਨਾਂ ਨੂੰ 2 ਸਾਲ ਤੋਂ ਬੈਠੇ ਨੇ ਉਹ। ਔਰ ਫਿਰ 2 ਸਾਲ ਤੋਂ ਲਗਾਤਾਰ 31 ਮੈਂਬਰੀ ਜਥਾ ਜਾਂਦਾ ਮੁੱਖ ਮੰਤਰੀ ਦੀ ਕੋਠੀ ਵੱਲ, ਉਹਨੂੰ ਪਿੱਛੇ ਹੀ ਰੋਕ ਕੇ, ਬੈਰੀਕੇਡ ਲਾ ਕੇ ਰੋਕ ਲਿਆ ਜਾਂਦਾ ਅਤੇ ਉੱਥੇ ਅੱਧਾ ਘੰਟਾ ਬਿਠਾ ਕੇ ਵਾਪਸ ਕਰ ਦਿੱਤਾ ਜਾਂਦਾ। ਤਾਂ ਇਸ ਦੇ ਰੋਸ ਵਜੋਂ ਹੀ ਅੱਜ ਇਹ ਵੱਡੀ ਕਾਲ ਦਿੱਤੀ ਸੀ ਕਿ ਅੱਜ ਇੱਕ ਵੱਡਾ ਇਕੱਠ ਕਰਕੇ ਮੁੱਖ ਮੰਤਰੀ ਦੀ ਕੋਠੀ ਵੱਲ ਜਾਇਆ ਜਾਏਗਾ ਅਤੇ ਉੱਥੇ ਮੁੱਖ ਮੰਤਰੀ ਨਾਲ ਜਾਂ ਉਹਨਾਂ ਦੇ ਨੁਮਾਇੰਦਿਆਂ ਨਾਲ ਕੋਈ ਗੱਲਬਾਤ ਹੋ ਸਕੇ। ਧੰਨਵਾਦ ਜੀ।